ਸਤਿ ਸ਼੍ਰੀ ਅਕਾਲ ਦੋਸਤੋ, ਟੁਡੇ ਪੰਜਾਬ ਵੈਦਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਹੀ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਬਾਰੇ। ਆਉਣ ਵਾਲੇ ਤਿੰਨ ਚਾਰ ਦਿਨਾਂ ਦੇ ਵਿੱਚ ਜਿਹੜਾ ਮੌਸਮ ਆ ਕਿਸ ਪ੍ਰਕਾਰ ਦਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣ ਵਾਲਾ, ਇਹਦੀ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅੱਗੇ ਚੱਲ ਕੇ ਜੋ ਵੀ ਅਪਡੇਟ ਮੌਸਮ ਦੇ ਬਾਰੇ ਆਵੇਗੀ ਆਪਾਂ ਟਾਈਮ ਸਿਰ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਸਭ ਤੋਂ ਪਹਿਲਾਂ ਬਿਨਾਂ ਕਿਸੇ ਦੇਰੀ ਤੋਂ ਦੇਖੋ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ। ਅੱਜ ਪੰਜਾਬ ਦੇ ਵਿੱਚ ਮੌਸਮ ਸਾਫ਼ ਆ, ਬੱਦਲਵਾਈ ਰਹਿਤ ਮੌਸਮ ਆ, ਕਿਸੇ ਵੀ ਪਾਸੇ ਕੋਈ ਬਹੁਤੀ ਵੱਡੀ ਬੱਦਲਵਾਈ ਦੇਖਣ ਨੂੰ ਨਹੀਂ ਮਿਲ ਰਹੀ। ਧੁੱਪ ਨਿਕਲ ਚੁੱਕੀ ਹੈ, ਹੀਟ ਵੇਵ ਦੇ ਹਾਲਾਤ ਬਣਨਗੇ, ਲੂ ਚੱਲੇਗੀ, ਟੈਂਪਰੇਚਰ ਪੰਤਾਲੀ, ਛਿਆਲੀ, ਸੰਤਾਲੀ ਦੇ ਆਸ-ਪਾਸ ਦਰਜ ਕੀਤੇ ਜਾਣਗੇ। ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਅੱਜ ਦੇ ਲਈ ਜਾਰੀ ਕੀਤਾ ਗਿਆ ਹੈ। ਹਾਲਾਂਕਿ ਕਿਤੇ ਕਿਤੇ ਕੁਝ ਥਾਵਾਂ ਦੇ ਉੱਤੇ ਹਲਕੀ ਫੁਲਕੀ ਬੱਦਲਵਾਈ ਦੁਪਹਿਰ ਦੇ ਬਾਅਦ ਬਣ ਵੀ ਸਕਦੀ ਹੈ, ਪਰ ਉਸ ਦਾ ਕੋਈ ਬਹੁਤੀ ਵੱਡੀ ਲੰਬੇ ਸਮੇਂ ਲਈ ਰਾਹਤ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲਣ ਵਾਲੀ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਆਉਣ ਵਾਲੇ ਦਿਨਾਂ ਦੇ ਮੌਸਮ ਬਾਰੇ ਤਾਂ ਧਿਆਨ ਦੇ ਨਾਲ ਸਮਝਦੇ ਹਾਂ। ਜਿਹੜਾ ਤਾਂ ਪੰਜਾਬ ਦੇ ਵਿੱਚ ਅੱਜ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਦੇ ਵਿੱਚ ਰੈੱਡ ਵਾਰਨਿੰਗ ਜਾਰੀ ਹੈ ਹੀਟ ਵੇਵ ਨੂੰ ਲੈ ਕੇ। ਲੂ ਚੱਲੇਗੀ ਅਤੇ ਕਈ ਥਾਵਾਂ ਉੱਤੇ ਰਾਤਾਂ ਵੀ ਕਹਿ ਸਕਦੇ ਹਾਂ ਵੀ ਗਰਮ ਹੋਣਗੀਆਂ। ਉਸ ਤੋਂ ਇਲਾਵਾ ਜੇ ਕੱਲ੍ਹ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਨੂੰ ਪੰਜਾਬ ਦੇ ਵਿੱਚ ਜਿਹੜੀ ਕਿ ਯੈਲੋ ਔਰੇਂਜ ਵਾਰਨਿੰਗ ਹੈ, ਯਾਨੀ ਕਿ ਦੂ ਆ ਪਹਿਲੇ ਨੰਬਰ ਦੀ ਵਾਰਨਿੰਗ ਹੋ ਗਈ, ਆਹ ਦੂਜੇ ਤਕੜੀ ਸ਼੍ਰੇਣੀ ਦੀ, ਅਤੇ ਜਿਹੜੀ ਆਪਣੀ ਯੈਲੋ ਆ ਜਾਂਦੀ ਹੈ ਤੀਜੇ ਨੰਬਰ ਦੀ ਆ ਜਾਂਦੀ ਹੈ। ਯਾਨੀ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਮੌਸਮ ਹੌਲੀ ਹੌਲੀ ਕਰਕੇ ਟੈਂਪਰੇਚਰ ਪਿੱਛੇ ਨੂੰ ਜਾਣਗੇ, ਟੈਂਪਰੇਚਰ ਘਟਣਗੇ, ਮੌਸਮ ਦੇ ਵਿੱਚ ਠੰਡਕ ਹੋਵੇਗੀ। ਹੁਣ ਅਠਾਰਾਂ ਜੂਨ ਨੂੰ ਪੰਜਾਬ ਦੇ ਵਿੱਚ ਹੀਟ ਵੇਵ ਦੀ ਜਿਹੜੀ ਕਿ ਵਾਰਨਿੰਗ ਜਾਰੀ ਕੀਤੀ ਗਈ ਹੈ ਅਤੇ ਕੁਝ ਥਾਵਾਂ ਉੱਤੇ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ, ਗਰਜ ਚਮਕ ਵੀ ਹੋ ਸਕਦੀ ਹੈ। ਉੱਨੀ ਤਰੀਕ ਨੂੰ ਵੀ ਹਾਲਾਤ ਇੱਦਾਂ ਦੇ ਹੀ ਹੋਣਗੇ, ਪਰ ਹੀਟ ਵੇਵ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਚੱਲਦੀ ਰਹੇਗੀ। ਪਰ ਵੀਹ ਤਰੀਕ ਦੀ ਗੱਲ ਕੀਤੀ ਜਾਵੇ, ਵੀਹ ਜੂਨ ਦੇ ਵਿੱਚ ਕੋਈ ਵੀ ਵਾਰਨਿੰਗ ਪੰਜਾਬ ਦੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਨੂੰ ਲੈ ਕੇ ਜਾਰੀ ਨਹੀਂ ਕੀਤੀ ਗਈ। ਉਸ ਦਿਨ ਪੰਜਾਬ ਦੇ ਵਿੱਚ ਗਰਜ ਚਮਕ, ਮੀਂਹ ਕਣੀ ਦੀ ਜਿਹੜੀ ਕਿ ਵਾਰਨਿੰਗ ਜਾਰੀ ਹੈ। ਉਸ ਤੋਂ ਇਲਾਵਾ ਤੀਹ ਤੋਂ ਲੈ ਕੇ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ ਵੀਹ ਜੂਨ ਨੂੰ। ਯਾਨੀ ਕਿ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉੱਨੀ ਵੀਹ ਜੂਨ ਤੋਂ ਬਾਅਦ ਰਾਹਤ ਮਿਲਣ ਦੇ ਆਸਾਰ ਜਿਹੜੇ ਕਿ ਵੱਧਦੇ ਹੋਏ ਦਿਖਾਈ ਦੇ ਰਹੇ ਆ। ਬਾਕੀ ਹੋਰ ਕੋਈ ਵੱਡੀ ਅਪਡੇਟ ਆਉਂਦੀ ਹੈ ਚੈਨਲ ਦੇ ਉੱਤੇ ਸ਼ੇਅਰ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।